ਇਹ ਸਾਡੀ ਆ ਸਾਡੀ
ਤੇਰੀ ਆ? ਕਿੰਨੇ ਕਿੱਲੇ?
ਇਹ ਹੈਗੀ ਸਾਢੇ ਪੰਜ ਕਿੱਲੇ।
ਸਾਢੇ ਪੰਜ ਕਿੱਲੇ ਟੋਟਲ ਏਦਾਂ ਹੋ ਗਿਆ?
ਹਾਂਜੀ, ਟੋਟਲ ਜੀ।
ਗਾੜੀ ਨਾਲ।
ਆ ਸਾਹਮਣੇ ਲਈ। ਹਾਂਜੀ। ਅੱਛਾ, ਕੋਈ ਨਹੀਂ, ਮੈਂ ਹੰਡਰਡ ਪਰਸੈਂਟ ਮੈਂ ਕਹਿ
ਹੁੰਦੀ ਹੈ ਬਾਸ਼ਨਾ ਹੁੰਦੀ।
ਡੰਗਰਾਂ ਦੇ ਪਾਉਣ ਯੋਗ ਵੀ
ਗਲ ਗਿਆ ਜੀ, ਗਲ ਗਿਆ।
ਨਾ ਤੂੜੀ ਬਣਨੀ।
ਬਾਸ਼ਨਾ ਮਾਰਦੀ ਹੈ, ਡੰਗਰ ਵੀ ਨਹੀਂ ਖਾਂਦੇ।
ਕੋਈ ਹੈ ਬੀਜ ਆਪਾਂ ਨੂੰ ਸਬਸਿਡੀ ਤੇ ਮਿਲ ਜਾਏ, ਤੇ ਉਹਨਾਂ ਨੇ ਖੇਤੀਬਾੜੀ ਮੰਤਰੀ ਦੀ ਡਿਊਟੀ ਲਾਤੀ ਕਿ ਸਬ ਮੈਂ ਕਿਹਾ ਜਿੱਥੇ ਇੰਨੇ ਕੁ ਪਿੰਡ ਆ ਤੇ ਤੁਸੀਂ ਉਹ ਸਾਨੂੰ ਬੀਜ ਇੰਨਾ ਕੁ ਕਰਵਾ ਦਿਓ, ਪਰ ਤੁਸੀਂ ਉਹਨਾਂ ਦੇ ਜਾਂ ਪ੍ਰਿੰਸੀਪਲ ਸੈਕਟਰੀ ਉਹਨਾਂ ਨੂੰ ਹਾਂ, ਉਹਨਾਂ ਦਾ ਕਰਕੇ ਉਹਨਾਂ ਤੋਂ ਜੀ ਬੀਜ ਦਾ ਸਾਨੂੰ ਕਰ ਦਿਓ।
ਮੈਂ ਕਰ ਲੈਣੀ ਸੰਪਰਕ। ਹਾਂਜੀ ਹਾਂਜੀ ਮੈਂ ਸੰਪਰਕ ਜੀ ਜੀ।
ਠੀਕ ਹੈ, ਫਿਰ ਆਪਾਂ ਇਹਨਾਂ ਨੂੰ ਤੇ ਜਿੰਨਾ ਜਲਦੀ ਹੋ ਸਕੇ ਉਨਾ ਜਲਦੀ ਆਪਾਂ ਇਹਨਾਂ ਨੂੰ ਪੇਮੈਂਟ ਕਰੋ।
ਹਾਂਜੀ। ਜੀ, ਕੰਪਲੀਟ ਹੈ ਸਰ ਆਲਮੋਸਟ, ਤੇ ਫਿਰ ਅਸੀਂ ਡਿਮਾਂਡ ਭੇਜ ਦਾਂਗੇ, ਫਿਰ ਸਰਕਾਰ ਫੰਡ ਰਿਲੀਜ਼ ਕਰ ਦੇਗੀ ਤੇ ਅਸੀਂ ਨਾਲ ਦੀ ਨਾਲ ਹੀ ਡਾਇਰੈਕਟ ਇਹਨਾਂ ਦੇ ਖਾਤਿਆਂ 'ਚ ਆਏਗਾ।
ਠੀਕ ਠੀਕ ਹੈ। ਨਹੀਂ ਨਹੀਂ, ਉਹ ਤਾਂ ਲੱਗਦਾ ਹੀ ਹੈ।
ਹੁਣ ਜੇ ਅਹ, ਮੱਕੀ ਜੇ ਹੁਣ ਬੀਜਾਂਗੇ ਤਾਂ ਵੀਹ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਖਰਚਾ ਆਉਣਾ।
ਪਤਾ ਪਤਾ ਆਪਾਂ ਨੂੰ।
ਬੀਜਾਂਗੇ ਉਹ ਤੇ ਬਾਕੀ ਤੇ ਕਣਕ ਦੇ ਵੀ ਵੀਹ ਹਜ਼ਾਰ ਤੋਂ ਪੱਚੀ ਦੇ ਵਿੱਚ ਖਰਚਾ ਕਿੱਲੇ ਦਾ ਤੇ ਹੁਣ ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਨਹੀਂ। ਅਸੀਂ
ਤਕਰੀਬਨ ਦੋ ਕਿਲੋਮੀਟਰ ਚੌੜੀ ਹੈ ਜੀ।
ਇਹਨਾਂ ਦੀ ਹੋ ਗਈ ਸਰ ਸੌ ਪਰਸੈਂਟ ਗਿਰਦਾਵਰੀ ਮੁਕੰਮਲ ਹੋ ਚੁੱਕੀ ਹੈ। ਇਹਨਾਂ ਨੇ ਹੁਣ ਸਰ ਡਿਮਾਂਡ ਭੇਜ ਦੇਣੀ ਹੈਗੀ ਹੈ।
ਹੋ ਗਈ ਹੈ ਤੇ ਮੈਂ ਕੱਲ ਆਇਆ ਸੀ ਨਾ।
ਹਾਂ।
ਤੇ ਕਿਤੇ ਬਾਅਦ ਚ ਵੀ ਨਾ ਕੋਈ ਦਸ ਪੰਦਰਾਂ ਪਰਸੈਂਟ ਸ਼ਾਮ ਤੱਕ ਕਰਤੀ ਹੋਣੀ, ਅੱਜ ਸ਼ਾਮ ਤੱਕ ਕੰਪਲੀਟ ਹੋ ਜੂਗੀ ਇਸ।
ਪਟਵਾਰੀ ਕਿੱਥੇ?
ਹਾਂਜੀ ਸਰ।
ਅੱਛਾ, ਹੁਣ ਕਿੰਨਾ ਕੁ ਹੋ ਗਿਆ?
ਸਰ, ਨੱਬੇ ਪਰਸੈਂਟ ਉਹ ਮੇਰੇ ਕੋਲ ਹੰਡਰਡ ਪਰਸੈਂਟ।
ਹਾਂ, ਇਹ ਦੇਖਣਾ, ਇਹ ਮਤਲਬ ਗੜਬੜ ਦੀ
ਨਹੀਂ ਨਹੀਂ ਸਰ।
ਜਿਹੜੇ ਤਿੰਨ ਪਿੰਡਾਂ 'ਚ ਜਾ ਰਹੇ ਹੈ ਨਾ, ਉੱਥੇ ਸਭ ਤੋਂ ਵੱਧ ਜਿਹੜਾ ਨੁਕਸਾਨ
ਮਤਲਬ ਸਭ ਤੋਂ ਵੱਧ ਮਤਲਬ ਇਹ ਹੈ ਕਿ ਹੰਡਰਡ ਪਰਸੈਂਟ।
ਹਾਂਜੀ।
ਅੱਛਾ।
ਲੈ ਆਉਣੇ, ਇੱਧਰ ਲੈ ਆਉਣੇ।
ਕੋਈ ਨਹੀਂ ਆਇਆ ਇਹਨਾਂ ਨੇ।
ਨਹੀਂ ਨਹੀਂ, ਸੌ ਪਰਸੈਂਟ ਮੈਂ ਤੁਹਾਡੇ ਸਾਹਮਣੇ
ਆਹ ਪਟਵਾਰੀ ਸਾਹਿਬ ਨੇ।
ਮੈਂ ਕੀ ਕੀ ਸ਼ੁਭ ਨਾਮ ਦੇ ਕੀ ਸ਼ੁਭ ਨਾਮ ਤੁਹਾਡਾ? ਕੀ ਸੁਖਦੇਵ ਸਿੰਘ। ਸੁਖਦੇਵ ਜੀ, ਮੈਂ ਦੇਖੋ ਤੁਹਾਡੇ ਸਾਹਮਣੇ ਕਹਤਾ ਕਿ ਹੰਡਰਡ ਪਰਸੈਂਟ। ਆਪਾਂ ਸਮਝਦੇ ਹਾਂ ਕਿਸਾਨ ਦਾ ਦਰਦ ਹੈ, ਸਾਰੀ ਸਾਰੀ ਫਸਲ ਤੋਂ ਬਾਅਦ ਠੀਕ ਤੇ ਕੁਛ ਨਹੀਂ ਬਚਦਾ, ਇਸ ਕਰਕੇ ਮੈਂ ਤਾਂ ਹੀ ਅਫਸਰਾਂ ਨੂੰ ਕਿਹਾ ਕਿ ਹੰਡਰਡ ਪਰਸੈਂਟ।
ਸਰ ਜੀ, ਇੱਕ ਵਾਰੀ ਤੁਸੀਂ ਚੈਨਪੁਰ ਦਾ ਰਕਬਾ ਜ਼ਰੂਰ ਝਾਤੀ ਮਾਰੋ, ਆ ਨਾਲ ਹੀ ਹੈ ਜੀ। ਹਾਂਜੀ, ਬਸ ਆ ਦਸ ਕਿੱਲਿਆਂ ਤੋਂ ਸ਼ੁਰੂ ਹੋ ਜਾਣਾ।
ਟਾਈਮ ਤੋਂ ਚੱਲੇ।
ਠੀਕ ਹੈ।
ਅੱਛਾ।
ਸਰ, ਉਹ ਇਦਾਂ ਗਰਦੌਰੀਆਂ ਹੋ ਗਈਆਂ, ਟੀਮਾਂ ਬਣ।